Shaheed Bhagat Singh Judo Club ਨੇ ਨਾਮੀ ਖਿਡਾਰੀ ਦੇਸ਼ ਨੂੰ ਦਿੱਤੇ ਨੇ। ਅਜਿਹਾ ਹੀ ਉੱਭਰਦਾ ਖਿਡਾਰੀ ਹੈ ਤੇਰਾਂ ਸਾਲਾਂ ਦਾ ਪਿਊਸ਼, ਜਿਸ ਦੇ ਪਿਤਾ ਅਖਬਾਰਾਂ ਵੰਡਣ ਦਾ ਕੰਮ ਕਰਦੇ ਨੇ, ਪਰ ਉਸਨੇ ਛੱਤੀਸਗੜ੍ਹ ਦੇ ਰਾਏਪੁਰ ਦੇ ਵਿੱਚ ਹੋਈ ਚੈਂਪੀਅਨਸ਼ਿਪ ਦੇ ਵਿੱਚ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚੋਂ ਆਏ ਖਿਡਾਰੀਆਂ ਨੂੰ ਹਰਾ ਕੇ ਗੋਲਡ ਮੈਡਲ ਜਿੱਤਿਆ।
Gurdaspur ਦਾ ਮਸ਼ਹੂਰ ਜੂਡੋ ਅ, ਸੈਂਟਰ ਹੈ ਸ਼ਹੀਦ ਭਗਤ ਸਿੰਘ ਜੂਡੋ ਕਲੱਬ, ਜਿਨੇ ਬਹੁਤ ਹੀ ਵਧੀਆ ਵਧੀਆ ਖਿਡਾਰੀ ਦੇਸ਼ ਨੂੰ ਦਿੱਤੇ ਆ ਔਰ ਦੇਸ਼ ਦਾ ਨਾਮ ਰੋਸ਼ਨ ਕਰ ਰਹੇ ਨੇ। ਹੁਣ ਇੱਕ ਬੱਚਾ, ਛੋਟੇ ਜਿਹੇ ਘਰ ਦਾ ਬੱਚਾ, ਜਿਸ ਦੇ ਪਿਤਾ ਜੀ ਸਵੇਰੇ ਅਖਬਾਰਾਂ ਵੰਡਣ ਦਾ, ਲੋਕਾਂ ਦੇ ਘਰਾਂ ਵਿੱਚ ਅਖਬਾਰਾਂ ਵੰਡਣ ਦਾ ਕੰਮ ਕਰਦੇ ਆ, ਉਹ ਨੈਸ਼ਨਲ ਲੈਵਲ ਤੇ ਜੂਡੋ ਵਿੱਚ ਗੋਲਡ ਜਿੱਤ ਕੇ ਲਿਆਇਆ। ਪਿਊਸ਼ ਸਾਡੇ ਨਾਲ ਮੌਜੂਦ ਹੈ, ਗੱਲ ਕਰਦੇ ਆ ਇਹਦੇ ਨਾਲ। ਪਿਊਸ਼, ਕਦੋਂ ਸ਼ੁਰੂ ਕੀਤੀ ਗੇਮ ਔਰ ਅ, ਕਿੱਥੇ ਖੇਲੇ ਹੋ, ਗੋਲਡ ਕਿੱਥੋਂ ਲਿਆਏ ਹੋ?
ਛੱਤੀਸਗੜ੍ਹ ਰਾਏਪੁਰ ਖੇਡਣ ਗਏ ਸੀ ਅਸੀਂ, ਕੁਰਾਸ਼ ਗੇਮਸ 'ਚ ਗੋਲਡ ਲਿਆ ਨੈਸ਼ਨਲ 'ਚ ਅਤੇ ਮੈਨੂੰ ਦੋ ਸਾਲ ਹੋ ਗਏ ਗੇਮ ਕਰਦੇ। ਮੈਂ ਸ਼ਹੀਦ ਭਗਤ ਸਿੰਘ ਜੂਡੋ ਸੈਂਟਰ ਗੇਮ ਕਰਦਾ।
ਕਿਹਦੇ ਕਿਹਦੇ ਨਾਲ ਮੁਕਾਬਲਾ ਸੀ, ਗੋਲਡ ਕਿੱਥੋਂ ਜਿੱਤਿਆ, ਕਿਹਨੂੰ ਹਰਾ ਕੇ ਜਿੱਤਿਆ?
ਮਹਾਰਾਸ਼ਟਰ ਮਹਾਰਾਸ਼ਟਰਾ, ਦਿੱਲੀ ਅਤੇ ਬੜੇ ਬਹੁਤ ਜ਼ਿਆਦਾ ਹੁੰਦੇ ਸੀ।
ਇਸ ਤੋਂ ਪਹਿਲੇ ਵੀ ਕੋਈ ਮੈਡਲ ਹਾਸਲ ਕੀਤਾ ਹੈ ਜੂਡੋ 'ਚ?
ਹਾਂਜੀ, ਮੈਂ ਪਿਛਲੇ ਸਾਲ ਵੀ ਨੈਸ਼ਨਲ 'ਚ ਮੈਡਲ ਜਿੱਤਿਆ ਸੀ, ਸਿਲਵਰ ਮੈਡਲ ਜਿੱਤਿਆ ਸੀ ਪਿਛਲੇ ਸਾਲ।
ਪਿਤਾ ਜੀ ਅਖਬਾਰਾਂ ਵੰਡਣ ਦਾ ਕੰਮ ਕਰਦੇ ਆ, ਫਿਰ ਕੋਈ ਔਕੜ ਨਹੀਂ ਹੋਈ ਗੇਮ 'ਚ ਅੱਗੇ ਵਧਣ ਲਈ ਜਾਂ ਪੜ੍ਹਾਈ 'ਚ?
ਨਹੀਂ ਨਹੀਂ।
ਸੈਂਟਰ ਨੇ ਮਦਦ ਕੀਤੀ ਹੈ? ਅ, ਕਿਉਂਕਿ ਕਿੱਟ ਵਗੈਰਾ ਵੀ ਕਾਫੀ ਮਹਿੰਗੀ ਹੁੰਦੀ ਹੈ, ਹੋਰ ਸਮਾਨ ਵੀ ਹੁੰਦਾ।
ਸੈਂਟਰ ਨੇ ਬਹੁਤ ਮਦਦ ਕੀਤੀ ਸਾਡੀ, ਕੋਚ ਸਾਹਿਬ ਨੇ ਸਪੈਸ਼ਲੀ ਅਤੇ ਸਾਰੇ ਕੋਚ ਨੇ ਸਾਡੀ ਮਦਦ ਕੀਤੀ ਔਰ ਅੱਗੇ ਵਧਾਇਆ ਜਾਂਦਾ।
ਅੱਗੋਂ ਕਿਸ ਮੁਕਾਮ ਤੇ ਜਾਣਾ ਔਰ ਅ, ਕੀ ਹਾਸਲ ਕਰਨਾ ਹੈ, ਏਮ ਕੀ ਹੈ?
ਅੱਗੋਂ ਮੈਂ ਇੰਟਰਨੈਸ਼ਨਲ ਖੇਡਣਾ ਚਾਹੁੰਦਾ ਵਾਂ ਅਤੇ ਓਲੰਪਿਕ 'ਚ ਗੋਲਡ ਲੈਣਾ ਚਾਹੁੰਦਾ।
ਪਿਊਸ਼ ਦੇ ਫਾਦਰ ਰਜੇਸ਼ ਸਾਡੇ ਨਾਲ ਮੌਜੂਦ ਹੈ। ਰਜੇਸ਼ ਜੀ, ਕਿੰਨੇ ਵਜੇ ਉੱਠਦੇ ਹੋ ਸਵੇਰੇ?
ਮੈਂ ਸਵੇਰੇ ਪੰਜ ਵਜੇ ਉੱਠਦਾ ਹੈਗਾ ਜੀ, ਤੇ ਪੰਜ ਵਜੇ ਉੱਠ ਕੇ ਸਵੇਰੇ ਪੇਪਰ ਵੰਡੀ ਦਾ ਵਾ। ਜੋ ਵੀ ਸਾਡੀ ਇਨਕਮ ਹੁੰਦੀ ਹੈ, ਬਸ ਉਹ ਬਸ ਉਹਦੇ 'ਚ ਹੀ ਆਪਣਾ ਹੀ ਗੁਜ਼ਾਰਾ ਕਰਦੇ ਪਏ ਹੈਗੇ ਆ। ਉਹ ਸਾਡੇ ਬੱਚੇ ਪੜ੍ਹਦੇ ਪਏ ਆ, ਸਾਰੇ ਕੰਮ ਕਰਦੇ ਆ, ਤੇ ਇਹਨਾਂ ਦੀ ਸਭ ਤੋਂ ਜ਼ਿਆਦਾ ਸਾਡੀ ਮਦਦ ਉਹ ਕਰਦੇ ਪਏ ਇਹਨਾਂ ਦੇ। ਹਾਂਜੀ, ਕੋਚ ਸਾਹਿਬ ਮਦਦ ਕਰਦੇ ਪਏ ਨੇ। ਉਹ ਕੋਈ ਵੀ ਸਾਨੂੰ ਸਾਨੂੰ ਇਹ ਇਹ ਬੱਚਿਆਂ ਨੂੰ ਕੋਈ ਤੰਗੀ ਨਹੀਂ ਆਉਂਦੀ।
ਮਤਲਬ ਗੇਮ 'ਚ ਕਿਸੇ ਵੀ ਤਰ੍ਹਾਂ ਦੀ ਤੰਗੀ ਨਹੀਂ, ਕਿਸੇ ਤਰ੍ਹਾਂ ਦੇ ਸਮਾਨ ਦੀ ਤੰਗੀ ਨਹੀਂ ਆਉਂਦੀ। ਅਹ ਸਵੇਰੇ ਪੰਜ ਵਜੇ ਉੱਠ ਕੇ ਅਹ ਕਰਦੇ ਹੋ ਤੇ ਕਿੱਦਾਂ ਫਿਰ ਪਰਿਵਾਰ ਦਾ ਗੁਜ਼ਾਰਾ ਚੱਲਦਾ, ਮੁਸ਼ਕਿਲ ਨਹੀਂ ਹੁੰਦੀ ਕੋਈ?
ਹਾਂ, ਫਿਰ ਵੀ ਮੁਸ਼ਕਲ ਤਾਂ ਹੁੰਦੀ ਆ। ਉਹ ਅੱਜ ਕੱਲ੍ਹ ਸਕੂਲਾਂ ਵਿੱਚ ਵੀ ਫੀਸਾਂ ਵਗੈਰਾ ਬੱਚਿਆਂ ਨੂੰ ਦੇਣੇ, ਅਸੀਂ ਕਹਿੰਦੇ ਬੱਚੇ ਚੰਗੇ ਪੜ੍ਹਨ, ਗੇਮ ਦੇ ਨਾਲ ਨਾਲ ਬੱਚੇ ਚੰਗੇ ਪੜ੍ਹਨ, ਪੜ੍ਹਨ ਦੇ ਨਾਲ ਵੀ ਚੰਗੇ ਅਫਸਰ ਬਣਨ। ਸਾਡੀ ਤਾਂ ਖੁਆਇਸ਼ ਬਸ ਇਹੀ ਹੁੰਦੀ ਹੈ ਨਾ ਕਿ ਅੱਗੋਂ ਸਾਡੇ ਬੱਚੇ ਚੰਗੇ ਹੋਣਗੇ, ਸਾਡੀ ਵੀ ਥੋੜ੍ਹੀ ਮਦਦ ਹੋ ਜਾਏਗੀ, ਬੱਚੇ ਦੀ ਮਦਦ ਹੋ ਜਾਂਦੀ ਹੈ, ਮਾਂ ਪਿਓ ਦੀ ਮਦਦ ਹੋ ਜਾਂਦੀ ਹੈ।
ਨੈਸ਼ਨਲ 'ਚ ਗੋਲਡ ਜਿੱਤ ਕੇ ਪਿਊਸ਼ ਨੇ ਤੇ ਦੱਸਤਾ ਕਿ ਉਹਦੇ 'ਚ ਕੁਆਲਿਟੀ ਹੈ, ਹੁਨਰ ਹੈ। ਅੱਗੋਂ ਫਿਰ ਇਸ ਨੂੰ ਕਿੱਥੇ ਦੇਖਣਾ ਚਾਹੁੰਦੇ ਹੋ?
ਮੈਂ ਇਸ ਨੂੰ ਜੀ ਓਲੰਪਿਕ 'ਚ ਇੱਥੇ ਦੇਖਣਾ ਚਾਹੁੰਦਾ।
ਓਲੰਪੀਅਨ ਬਣ
ਓਲੰਪਿਕ 'ਚ ਕਿ ਉੱਥੇ ਗੋਲਡ ਮੈਡਲ ਲਿਆ ਕੇ ਤੇ ਆਪਣੇ ਦੇਸ਼ ਦਾ ਨਾਂ ਉੱਚਾ ਕਰੇ।
ਪਿਊਸ਼ ਦੇ ਮਾਤਾ ਜੀ ਵੀ ਸਾਡੇ ਨਾਲ ਨੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਕੀ ਨਾਮ ਜੀ ਆਪਣਾ?
ਸਰ, ਮੇਰਾ ਨਾਮ ਸੰਤੋਸ਼ ਰਾਣੀ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਔਰ ਕੀ ਲੱਗਦਾ ਲੱਗ ਰਿਹਾ ਹੈ, ਕਿੱਦਾਂ ਦਾ ਫੀਲ ਹੋ ਰਿਹਾ ਹੈ?
ਸੋ ਬਹੁਤ ਅੱਛਾ ਲੱਗ ਰਿਹਾ ਆ, ਬਹੁਤ ਮਤਲਬ ਇਹਦਾ ਡ੍ਰੀਮ ਹੀ ਸੀਗਾ ਕਿ ਮੈਂ ਰੈਸਲਰ ਹੀ ਬਣਨਾ, ਮੈਂ ਰੈਸਲਰ ਹੀ ਬਣਨਾ। ਔਰ ਛੋਟੇ ਹੁੰਦੇ ਨੇ ਰੈਸਲਿੰਗ ਵਗੈਰਾ ਖੇਡਣੀ ਤੇ ਮੈਨੂੰ ਮਤਲਬ ਬਹੁਤ ਆਣਾ। ਫਿਰ ਮੈਂ ਇਹਨਾਂ ਨੂੰ ਮੈਂ ਕਿਹਾ ਚਲੋ ਇਹਨਾਂ ਦੀ ਐਨਰਜੀ ਆਪਾਂ ਕਿਤੇ ਲਗਾਉਂਦੇ ਹਾਂ, ਕਿਸੇ ਚੰਗੀ ਜਗ੍ਹਾ ਤੇ ਲਗਾਉਂਦੇ ਹਾਂ। ਔਰ ਮੈਂ ਸ਼ਾਸਤਰੀ ਸਰ ਕੋਲ ਉਹਨਾਂ ਕੋਲ ਲੈ ਕੇ ਗਈ ਹਾਂ, ਅਮਰਜੀਤ ਸਰ ਸਾਡੇ ਮਾਨਯੋਗ, ਤੇ ਉਹਨਾਂ ਨਾਲ ਅਸੀਂ ਗੱਲ ਕੀਤੀ। ਮੈਂ ਐਕਚੁਅਲੀ ਮੈਂ ਵੱਡੇ ਬੇਟੇ ਨੂੰ ਵੀ ਲੈ ਕੇ ਗਈ, ਬਟ ਉਹ ਉੱਥੇ ਸਿਲੈਕਟ ਨਹੀਂ ਹੋਏ ਥੋੜੇ ਏਜਡ ਹੋਣ ਕਾਰਨ। ਉਹਨਾਂ ਨੇ ਬੋਲਿਆ ਵੀ ਤੁਸੀਂ ਇਹਨਾਂ ਨੂੰ ਭੇਜਿਆ ਕਰੋ। ਔਰ ਸਰ ਅੱਜ ਇਸ ਮੁਕਾਮ ਤੇ ਨੇ ਉਹਨਾਂ ਕੋਚਿਸ ਦੇ ਹੀ ਬਦੌਲਤ।
ਰੈਸਲਿੰਗ ਦੇਖਦਾ ਸੀ, ਰੈਸਲਿੰਗ ਕਰਦਾ ਸੀ, ਮਾਂ ਨੇ ਉਹਦਾ ਹੁਨਰ ਪਹਿਚਾਨ ਲਿਆ ਤੇ ਉਹਨੂੰ ਇਸ ਪਾਸੇ ਲਾਤਾ। ਅੱਜ ਗੋਲਡ ਲੈ ਕੇ ਆਇਆ ਤੇ ਫਿਰ ਅੱਗੋਂ ਕਿਸ ਮੁਕਾਮ ਤੇ ਜਾ ਸਕਦਾ ਹੈ, ਕਿੱਦਾਂ ਦੇ?
ਬਿਲਕੁਲ ਸੇਮ ਜੋ ਇਹਨਾਂ ਦੇ ਫਾਦਰ ਚਾਹੁੰਦੇ ਨੇ, ਓਲੰਪਿਕ ਖੇਲਣ, ਆਪਣਾ ਕੀ ਕਹਿੰਦੇ ਨੇ ਓਲੰਪਿਕ 'ਚ ਜਾਣ, ਆਪਣੇ ਦੇਸ਼ ਦਾ ਨਾਮ ਉੱਚਾ ਕਰਨ। ਸਭ ਤੋਂ ਪਹਿਲੇ ਆਪਣਾ ਜੋ ਸਕੂਲ ਜਿੱਥੋਂ ਕੋਚਿੰਗ ਲੈ ਰਹੇ, ਜਿਹੜੇ ਕੋਚਿਸ ਨੇ, ਉਹਨਾਂ ਦਾ ਨਾਮ ਉੱਚਾ ਹੋਏਗਾ ਇਸੇ ਮਕਾਮ ਤੇ। ਹਾਂਜੀ।
ਬਿਲਕੁਲ ਜੀ, ਪਰਿਵਾਰ ਨੂੰ ਤੇ ਉਮੀਦ ਹੈ ਕਿ ਇਹਨਾਂ ਦਾ ਬੱਚਾ ਹੋਣਹਾਰ ਬੱਚਾ ਪਰਿਵਾਰ ਦੀ ਹਾਲਾਤ ਸੁਧਾਰੇਗਾ, ਆਪਣੀ ਗੇਮ ਦੇ ਸਿਰ ਤੇ ਆਪਣੇ ਹੁਨਰ ਦੀ ਬਦੌਲਤ ਓਲੰਪਿਕ 'ਚ ਵੀ ਖੇਲੇਗਾ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ।